ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਤਾਜ਼ਾ ਸੂਈਆਂ ਵਿੱਚ ਤੇ ਦੋ ਗੱਭਣਾਂ, ਚਾਰ ਨਗ ਦਿਖਾਵਾਂਗੇ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਮ ਬਾਈ ਸਾਗਰ ਆ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ ਆਪਣਾ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਨੱਬੇ ਦੋ ਉਨਤਾਲੀ ਛਿਹੱਤਰ ਚਾਰ ਬਵੰਜਾ।
ਬਵੰਜਾ। ਹਾਂ,
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਬਾਈ, ਜਰਸੀ ਤੇ ਸਾਹੀਵਾਲ ਦਾ ਕਰਾਸ ਆ ਬੈੜ,
ਜਰਸੀ ਤੇ ਸਾਹੀਵਾਲ ਦਾ ਆ ਗਿਆ ਕ੍ਰਾਸ ਹਨਾ, ਮਗਰ ਜਰਸੀ ਚ ਵੱਛੀ ਆ ਗਈ।
ਮਗਰ ਵੱਛੀ ਆ। ਹਾਂ, ਤੜਕੇ ਰਾਤ ਦੀ ਸੂਈ ਆ, ਤੜਕੇ ਜੇਰ ਪੈ ਗਈ ਆ ਦੀ।
ਠੀਕ ਹੈ, ਜੇਰੇ ਦੀ ਓਕੇ ਹੈ ਹਨਾ।
ਹਾਂ, ਠੰਡੀ ਸੀ ਮੈਂ ਨਹੀਂ ਗੱਲ।
ਠੀਕ ਹੈ, ਤੇ ਕਿੰਨਾ ਕੁ ਬੋਲਾ ਚੋਏ ਇਹਦਾ ਆਪਾਂ?
ਇਹਨਾਂ ਵੀ ਬੱਚੇ ਨੇ ਦੋ ਢਾਈ ਕਿਲੋ ਬੋਲੇ ਕੱਢਿਆ ਵਾ
ਠੀਕ ਹੈ, ਅੰਦਾਜ਼ਾ ਹੈ ਕਿੱਥੇ ਚੱਲ ਜੂ ਇਹ?
ਬਈ, ਅਠਾਰਾਂ ਕਿਲੋ ਬਲੂਨ ਦਾ ਦੁੱਧ, ਵੀਹ ਕਿਲੋ ਦੁੱਧ ਦੀ ਪੂਰੀ ਵੱਡੀ ਆ।
ਮੰਨ ਕੇ ਜਿਹੜੇ ਕਹਿੰਦਾ ਭਾਵ ਅਠਾਰਾਂ ਤੋਂ ਪਾਰ ਵਾਲੀ ਹੈਗੀ ਆ।
ਹਾਂ ਹਾਂ ਹਾਂ, ਪੂਰਾ ਬਈ ਠੰਡੀ ਸੀ
ਚੋਣ ਚ ਇੱਕ ਨੰਬਰ ਆ। ਧੋਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਵਹਿੜ ਦੀ ਦੇਖ ਸਕਦੇ ਹੋ, ਸੋਹਣੀ ਰਾਜੀ ਪਲੀ ਪੁਲੀ ਬਹੁਤ ਆ। ਤੇ ਬਾਕੀ ਥਣ ਦੇਖੋ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ, ਤੇ ਜੇਰ ਵਗੈਰਾ ਕੰਮ ਡਾਨਾ, ਤੇ ਚੋਣ ਚਵਾ ਦੀ ਵੀਰ ਕਹਿੰਦੇ ਬਿਲਕੁਲ ਓਕੇ ਆ।
ਬਈ, ਖਾਣ ਤੋਂ ਬਹੁਤ ਚੰਗਾ ਗੱਲ ਜੇ ਬਾਤ
ਠੀਕ ਹੈ, ਸੋ ਥਣ ਦੇਖ ਸਕਦੇ ਹੋ ਨੇੜੇ ਤੋਂ, ਬਿਲਕੁਲ ਮੱਝਾਂ ਨਾਲ ਦਾ ਥਣ ਆ, ਮੋਟਾ ਮੁੱਠੀ ਵਾਲਾ।
ਲੰਮੀ ਲੰਮੀ ਫੁੱਲ ਆ
ਤੇ ਦੁੱਧ ਵੀ ਜਿਹੜਾ ਪਾਉਣਾ ਇਹਨੇ ਪਲੱਸ ਫੈਟ ਵਾਲਾ ਹੀ ਪਾਉਣਾਗਾ। ਕੱਦ ਕਾਠ ਫੁੱਲ ਆ ਜਮਾ, ਸਾਈਜ਼ ਵਗੈਰਾ ਚੰਗਾ, ਸਾਹੀਵਾਲ ਦੇ ਅੰਗ ਚ ਆ ਗਈ ਬੈਠ ਜਮਾ। ਤੇ ਜੇਰ ਵਗੈਰਾ ਡਾਨਾ, ਪਿੱਛੇ ਆ ਗਈ ਬੱਛੀ ਇਹਦੇ, ਜਰਸੀ ਦਾ ਸਾਹੀਵਾਲ ਦਾ ਮੇਲ ਜਾਏਗਾ ਬੱਛੀ ਦਾ। ਤੇ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਲੇਵਾ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪੈਂਦੀਆਂ ਮਾਰ ਕੇ ਦਿਖਾਵਾਂਗੇ, ਨਿਆਣਾ ਪਾ ਕੇ ਆਰਾਮ ਨਾਲ ਵਧੀਆ ਖੜਦੀ ਹੈ ਜਮਾਂ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਧਾਰਾਂ ਮਾਰ ਕੇ ਦਿਖਾਉਂਦੇ, ਵਧੀਆ ਬੱਚਾ ਚੜਦੀ ਹੈ। ਤੇ ਚੋਣ ਦੇਖੋ ਬੈਠ ਦਾ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ, ਮੱਝਾਂ ਨਾਲ ਦਾ ਥਣ ਆ ਵੀਰੇ, ਚਵਾਈ ਦੀ ਨਰਮਾ ਜਮਾ।
ਬਈ, ਭੂ ਕਰ ਗਿਆ
ਸੋ ਦੇਖੋ ਜਮਾ ਚੋਣ ਪੂਰਾ ਮੋਟਾ ਸਾਫ ਸੁਥਰਾ।
ਮਗਰ ਖਾਣ ਦੇ
ਚੋਣ ਦੇਖੋ ਪੂਰਾ ਕਿਆ ਬਾਤ ਆ, ਮੋਟਾ ਮੋਟਾ ਚੋਣ ਆ।
ਵੀਹ ਕਿਲੋ ਬਈ ਮੈਂ ਵਾਲਾ ਦੁੱਧ ਦੇਣਾ ਨੇ, ਮੈਂ ਵਾਲਾ।
ਠੀਕ ਹੈ, ਤੇ ਰੇਟ ਇਹਦਾ ਕੀ ਰਹੂਗਾ?
ਸਤਾਹਠ ਹਜ਼ਾਰ ਦੀ ਦੇ ਦਾਂ ਬਸ ਯਾਰ, ਪੂਰੀ ਵੱਡੀ ਭੜ ਲੈ, ਥਾਣ ਲੇਵਾ ਦਿਖਾ ਦੇ ਲੈ ਕਿਵੇਂ ਯਾਰ,
ਠੀਕ ਹੈ, ਸੋ ਸਤਾਹਠ ਹਜ਼ਾਰ ਦੀ ਫੁੱਲ ਸਾਈਜ਼ ਦੇ ਵਿੱਚ ਆ ਬੈਠ ਜਮਾ, ਤੇ ਸੂਈ ਸਵਾਈ ਧਾਰ ਜੇਰ ਬੋਲਾ ਵਗੈਰਾ ਬਿਲਕੁਲ ਓਕੇ ਆ ਜਮਾ।
ਲੈ
ਤੇ ਸਤਾਹਠ ਹਜ਼ਾਰ ਦੇਣ ਲੈਣ ਜਿਹੜਾ ਰੇਟ ਆ, ਮਾੜਾ ਮੋਟਾ ਛੋਟ ਛੱਪਾ ਹੋ ਜਾਊਗਾ ਹਨਾ।
ਇੱਕ ਨੰਬਰ ਆ। ਹਾਂ, ਲੇਵਾ ਮਗਰ ਮੂਹਰਲਾ ਪੂਰਾ, ਐ ਨਹੀਂ ਗੱਲ, ਵੱਡੀ ਬੁੜੀ ਫੁੱਲ ਆ, ਮੱਝਾਂ ਵਰਗਾ ਬਈ
ਠੀਕ ਹੈ, ਵੀਹ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ, ਵਧੀਆ ਬੱਚਾ ਚੜ੍ਹਦੇ ਆ, ਕੋਈ ਔਲ ਨਹੀਂ ਕੋਈ ਹੋਰ ਨਹੀਂ। ਸੋ ਲੇਵੇ ਦੇਖੋ ਪੂਰੀ ਓਕੇ, ਸਾਫ ਸੁਥਰੀ ਸੁਥਰਾ ਲੇਵਾ ਜਮਾ ਹਨਾ।
ਲੇਵਾ। ਹਾਂ, ਲੈ ਇੱਧਰ ਦਿਖਾ ਦੇ ਥਾਣ ਥੂਣ ਚੰਗਾ ਚੰਗਾ ਬਈ।
ਠੀਕ ਹੈ, ਅੱਗੇ ਦੋ ਨੰਬਰ ਬੈੜ ਦੇਖੀ ਨਾ ਜਿਹੜੀ ਆਪਾਂ, ਤੇ ਅੱਗੇ ਜਿਹੜੇ ਦੂਜੇ ਨੰਬਰ ਤੇ ਬੈੜ ਆਪਾਂ ਦੇਖੀਏ ਨਾ ਤਾਜੀ ਸੂਈ,
ਇਹ ਬਈ ਜਰਸੀ ਆ ਬਲੈਕ ਕਲਰ ਦੀ, ਪਹਿਲਾ ਸੂਆ ਬੱਚੀ ਆ।
ਇਹ ਕਦੋਂ ਕੁ ਸੂਈ ਆ?
ਇਹ ਕੱਲ ਦੀ ਸੂਈ ਆ ਬਈ, ਬੋਲੇ ਚ ਸਾਫ ਆ ਇਹ, ਚੌਦਾਂ ਪੰਦਰਾਂ ਕਿਲੋ ਦੁੱਧ ਹੋਣਾ ਇਹਦੇ ਕੋਲੇ ਬੋਲਾ, ਮੰਨ ਕੇ ਚੱਲ ਜੇਰ ਜੂਰ ਦੀ ਗਾਰੰਟੀ ਆ
ਠੀਕ ਹੈ, ਠੀਕ ਹੈ, ਚੌਦਾਂ ਕਿਲੋ ਦੁੱਧ ਸਟਾਰਟਿੰਗ ਹੈਗਾ ਜਮਾ ਹਨਾ।
ਬਾਈ। ਸਤਾਰਾਂ ਅਠਾਰਾਂ ਕਿਲੋ ਠੰਡਾ, ਚੌਦਾਂ ਕਿਲੋ ਕੰਡੇ ਵਾਲਾ ਹੋਣਾ। ਮੂੰਹ ਮਾ ਦੇਖ ਲੈ ਤੇ ਥਣ ਲੇਵਾ ਫੁੱਲ ਕਰਦਾ ਜਾਣ ਵਾਲੀ, ਮਗਰ ਬੱਚਾ ਇਹਦੇ, ਕੱਲ ਦੀ ਸੂਈ ਆ, ਠੰਡੀ ਸੀ ਆ।
ਠੀਕ ਠੀਕ ਹੈ, ਠੀਕ ਹੈ, ਪੂਰੀ ਸੀਲ ਠੰਡੀ।
ਲੈ ਐ ਨਹੀਂ ਗੱਲ ਐਂ ਬਈ, ਆਪਾਂ ਨੂੰ ਚਵਾਈ ਚੂਈ ਬਹੁਤ ਚੰਗੀ ਲੱਗੀ ਬਈ, ਥਣ ਲੇਵਾ ਤਾਂ ਗੱਲ ਹੀ ਛੱਡ ਦੇ।
ਸੋ ਲੇਵਾ ਦੇਖ ਸਕਦੇ,
ਲੈ
ਠੀਕ ਹੈ, ਧਾਰਾਂ ਧੂਰਾਂ ਦੀ ਇੱਕ ਨੰਬਰ ਜਮਾ ਹਨਾ।
ਜਮਾ ਯਾਰ, ਲੈ ਬੱਚਾ ਸਾਟ ਨਾ ਸਾਡਾ ਦਵਾਈ ਨਹੀਂ ਲੱਗਣੀ ਲੈ।
ਸੋ ਲੇਵਾ ਦੇਖੋ ਪੂਰਾ ਸਾਫ ਸੁਥਰਾ ਤੇ ਚੋਣ ਚ ਵਾ ਧਾਰਾਂ ਧੁਰਾਂ ਬਿਲਕੁਲ ਇੱਕ ਨੰਬਰ ਆ। ਤੇ ਮਗਰ ਥਣੇ ਮਾਰਦੀ ਧਾਰਾ ਇਹਦੇ ਆ ਮੂਹਰੇ ਮਾਰਦੀ।
ਮਗਰ ਲਈ ਹੈ ਬਾਈ, ਮੂਹਰਲੇ ਹੁਣ ਮਾਰ।
ਸੋ ਦੇਖੋ ਜਮਾ ਪੂਰੀ ਸਾਫ ਸੁਥਰੀ, ਮੋਟਾ ਮੋਟਾ ਚੋਣਾ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ। ਬਸ ਠੀਕ ਆ ਵੀਰੋ,
ਇਹਦਾ ਕੈਮਰੇ ਤੋਂ ਜਗਦੀ ਬਈ, ਪੱਬ ਨਹੀਂ ਹੋਣੀ ਲੈ।
ਜਾਇਜ਼ ਗੱਲ ਆ।
ਨਾ
ਸੋ ਜਿਹੜੇ ਆਪਾਂ ਬੈਠਦਾ ਦੇਖਦੇ ਪਏ, ਮੂੰਹ ਮੱਥਾ ਬਹੁਤ ਚੰਗਾ, ਕਾਫੀ ਕਲਰ ਜਿਹਨੂੰ ਕਹਿੰਦੇ, ਬਲੈਕ ਕਲਰ ਦੀ ਜਰਸੀ ਆ ਗਈ। ਤੇ ਅੰਦਾਜ਼ਾ ਦੁੱਧ ਲਾਈਏ ਕਿੱਥੇ ਚੱਲ ਜੂ?
ਅਠਾਰਾਂ ਕਿਲੋ ਕੰਡਿਆ ਦੇ ਠੋਕਵਾਂ ਲਈ ਬਾਬਾ ਪੂਰਾ ਬੱਚੇ ਨੂੰ।
ਠੀਕ ਹੈ। ਸੋ ਅਠਾਰਾਂ ਕਿਲੋ ਦੁੱਧ ਵਾਲੀ ਬੈੜ ਆ, ਸੂਈ ਸਵਾਈ ਆ, ਦੂਜਾ ਸੂਆ ਤੇ ਮੂੰਹ ਮੱਥਾ ਦੇਖੋ ਪੂਰਾ ਚੰਗਾ।
ਹਾਂ, ਲੇਵਾ ਲੇਵਾ ਦੇ ਥਣ ਮੱਝਾਂ ਵਰਗਾ ਪੂਰਾ, ਐ ਨਹੀਂ ਗੱਲ, ਠੰਡੀ ਸੀਲ ਬੱਚਾ ਬਈ,
ਬਾਕੀ ਲੇਵਾ ਦੇਖ ਸਕਦੇ ਹੋ, ਹੱਥੀ ਚਵਾਈ ਦਾ ਥਾਣਾ। ਬੱਚਾ ਆ ਗਿਆ ਇਹਦੇ ਪਿੱਛੇ ਨਾ, ਬੱਚਾ ਆ ਗਿਆ ਤੇ ਜੇਰ ਜੁਰ ਜਮਾ ਡਨ ਆ।
ਗਾਰੰਟੀ ਹੈ ਵੀ ਬੋਲ ਆਪਣੀ ਜੇਰ ਦੀ।
ਸੋ ਜੇਰ ਵਾਲੇ ਪਾਸੇ ਵੀਰ ਕਹਿੰਦਾ ਓਕੇ ਹੋ ਜਾਓ ਜਮਾ। ਤੇ ਸਾਫ ਸੁਥਰੇ ਲੇਵੇ ਦੀ ਤੇ ਕੱਦ ਵੇਟ ਵੀ ਬੈਠਦਾ ਚੰਗਾ, ਸੋਹਣਾ ਸੁਥਰੀ। ਸੋ ਲੇਵਾ ਵਗੈਰਾ ਇੱਕ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ ਤੇ
ਠੰਡੀ ਸੀਲ ਆ ਬਈ, ਐਂ ਪੈ ਲੈ ਦੂਰੀ ਵਾਰ ਭਾਵਾਂ ਦੀ ਲੈ, ਐ ਨਹੀਂ ਗੱਲ ਹੈ, ਜਿਹੜਾ ਮਰਜ਼ੀ ਦੇਖ ਲੈ, ਪੱਬ ਨਹੀਂ ਆਉਂਦੀ ਲੈ।
ਜਾਇਜ਼ ਗੱਲ। ਤੇ ਅੱਗੇ ਤੀਜੇ ਨੰਬਰ ਤੇ ਗੱਭਣ ਬੈਠ ਦੇਖਣੇ ਜਿਹੜੇ, ਮੁੱਲ ਕੀ ਰੱਖਿਆ ਇਹਦਾ ਆਪਾਂ?
ਇਹਦਾ ਮੁੱਲ ਰਹਿ ਗਿਆ ਇਹ ਸਤਵੰਜਾ ਹਜ਼ਾਰ ਦੀ ਦੇਣੀ ਹੈ ਇਹ ਮੁੱਲ ਪੈਂਹਠ ਆ।
ਸਿਰਫ
ਹਾਂ, ਜਮਾ ਹਾਣਾ ਹੀ ਹੈ, ਛੋੜੀ ਉਹਨੇ ਲੇਵਾ ਦੇ ਲਾ ਕੇ ਜਾਂ ਬੱਚੇ ਨੂੰ
ਸਤਵੰਜਾ ਹਜ਼ਾਰ ਚ ਅਠਾਰਾਂ ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ।
ਬਾਈ ਖੁੱਲਾ।
ਸੋ ਧਾਰਾ ਓਕੇ, ਜੇਰ ਓਕੇ, ਬੱਚਾ ਓਕੇ।
ਹਾਂ,
ਅੱਗੇ ਆ ਗਈ ਤਿੰਨ ਨੰਬਰ ਤੇ ਗੱਭਣ ਡੱਬੀ ਬੱਚੀ।
ਇਹ ਪਹਿਲੇ ਨਾ ਬਾਈ ਬੱਚੀ ਹੈ ਚਾਰ ਦੰਦ ਆ ਬਾਈ, ਮੂੰਹ ਦੇਣੇ ਦਾ ਤੇਰਾਂ ਪਿਆ ਹਜੇ ਬਾਈ, ਪੂਰੀ ਵੱਡੀ ਹੈ ਲੈ।
ਦੰਦੋ ਕਿਵੇਂ ਆ ਇਹ? ਦੰਦੋ ਚਾਰ ਦੰਦ, ਪਹਿਲਾ ਸੂਆ ਤੇ ਠੀਕ ਹੈ, ਤੇਰਾਂ ਦਿਨ ਸੂਣ ਚ ਬਾਕੀ ਤੇ ਲੇਵਾ ਦੇਖ ਸਕਦੇ ਹੋ ਪੂਰਾ
ਲੇਵਾ ਦਾ ਇਹ ਬਾਈ ਲਾਉਣ ਹੀ ਲੱਗੀ ਆ ਬੱਚੀ ਲੈ।
ਫਿੱਟ ਫਾੜ ਫਾੜੀ ਵਾਲਾ ਲੇਵਾ ਜਮਾ ਹਨਾ।
ਲਫਾਫੇ ਅੱਧਾ ਪਿਆ ਲੈ ਥਣ ਥੁਣ ਦੇ
ਠੀਕ ਹੈ। ਅੰਦਾਜ਼ਾ ਲਈਏ ਦੁੱਧ ਕਿੱਥੇ ਚੱਲ ਜੂਏ?
ਬਾਈ, ਤੇਈ ਚੌਵੀ ਕਿਲੋ ਦੁੱਧ ਵਾਲੀ ਬੱਚੀ ਆ, ਫਾਸ ਹੁੰਦੀ ਲੈ ਪੂਰੀ।
ਇਹਦਾ ਰੇਟ ਕੀ ਰੱਖਿਆ ਆਪਾਂ?
ਇਹ ਬਾਈ ਯਾਰ ਅੱਜ ਦੇਣ ਵਾਲਾ ਰੇਟ ਹੈਗਾ ਕੱਚੀ ਕੱਚੀ ਪਝੱਤਰ ਹਜ਼ਾਰ ਰੁਪਏ ਜਿਹੜਾ ਲੈਣਾ, ਪੂਰੀ ਵੱਡੀ ਹੈ ਲੈ ਦਿਖਾ ਦੇ।
ਤੋਰੀ ਵਾਲ। ਠੀਕ ਹੈ।
ਹਾਂ,
ਸੋ ਮੂੰਹ ਮੱਥਾ ਫੇਸ ਕੁਆਲਿਟੀ ਦੇਖ ਸਕਦੇ, ਦੰਦੋ ਹੈਗੀ ਇਹ ਚਾਰ ਦੰਦ ਹਨਾ।
ਚਾਰ ਦੰਦ ਬਈ, ਪੂਰੀ ਵੱਡੀ ਵਹਿੜ ਆ ਬਈ ਯਾਰ।
ਠੀਕ ਹੈ, ਫੁੱਲ ਸਾਈਜ਼ ਆ, ਚੰਗਾ ਦੁੱਧ ਪਾ ਦੂਗੀ ਪਹਿਲੇ ਸੂਏ। ਰੇਟ ਇਹਦਾ ਹੈਗਾ ਪਚੱਤਰ ਹਜ਼ਾਰ ਰੁਪਿਆ।
ਬਾਈ ਲੈਣ ਦੇਣੀ ਆ ਬਾਈ ਮੇਰੇ ਵੀਰ, ਕੋਈ ਮੁੱਲ ਮੁੱਲ ਨਹੀਂ ਦਾ ਲੈ, ਠੰਡੀ ਸੀ ਨਾ ਨਹੀਂ ਗੱਲ ਬੱਚੀ, ਲੰਮੀ ਲੰਮੀ ਦੇਖ ਲੰਮੀ ਬੱਚੀ, ਫੁੱਲ ਵੱਡੀ ਆ ਬਾਈ ਸਾਜਾ, ਜਿਹਦੇ ਤਿਆਰ ਕੋਈ ਨੱਬੇ ਬਾਨਵੇਂ ਹਜ਼ਾਰ ਦਾ ਕੇਸ ਆ,
ਠੀਕ ਹੈ। ਸੋ ਕੱਦ ਕਾਠ ਬੇਲ ਵਗੈਰਾ ਦੇਖ ਸਕਦੇ ਹੋ। ਜੈ ਜਾ। ਸੋ ਰਾਜੀ ਸਮੀ ਪਲੀ ਬਹੁਤ ਆ, ਜੈ ਗੱਲ ਆ।
ਕਿਉਂਕਿ ਰੋਤੀ ਆ ਬਾਈ ਮੂਹਰੇ ਫੁੱਲ ਆਉਂਦੀ।
ਬਾਕੀ ਇਹ ਦਸ ਬਾਰਾਂ ਦਿਨ ਬਾਕੀ ਹੈ, ਦਸਾਂ ਬਾਰਾਂ ਦਿਨਾਂ ਨੂੰ ਅੱਸੂ ਦੇ ਦਿਨ ਮੰਨ ਕੇ ਚਲੋ ਨੇੜੇ ਆ ਜਾਣੇ ਆ। ਤੇ ਸਾਫ ਸੁਥਰੀ, ਸਾਈਜ਼ ਵਗੈਰਾ ਪੂਰਾ ਫੁੱਲ ਆ, ਪਲੀ ਪੁਲੀ ਵੀ ਬੈੜ ਬਹੁਤ ਜ਼ਿਆਦੇ ਆ।
ਹਾਂ, ਫੁੱਲ ਦੁੱਧ ਵਾਲੀ ਬਰੀਡ ਵਾਲੀ ਬੱਚੀ ਆ ਬਾਈ ਲੈ, ਐ ਨਹੀਂ ਲੇਵਲ ਉਹ ਬਹੁਤ ਲਾਉਣਾ ਬੱਚੀ ਨੇ ਢਿੱਲਾਂ ਢੁੱਲਾਂ ਲੈ, ਕੱਚੀ ਆ ਬਸ ਲੈ ਬਾਈ।
ਠੀਕ ਹੈ। ਕੱਚੀ ਆ ਹਾਲੇ ਗੱਲੀ ਹੈ ਨਾ ਬਸ। ਠੀਕ ਹੈ। ਸੋ ਲੇਵਾ ਪੂਰਾ ਫਿਟਿੰਗ ਵਾਲਾ ਸਾਫ ਸੁਥਰਾ।
ਹਾਂ, ਥਣ ਥੁਣ ਬਹੁਤ ਚੰਗਾ, ਥਣ ਵੀ ਮੁੱਠੀ ਵਾਲਾ ਹੈ, ਐ ਨਹੀਂ ਗੱਲ।
ਅੱਗੇ ਹੈਗੀ ਚੌਥੇ ਨੰਬਰ ਤੇ ਬੈੜ,
ਇਹ ਵੀ ਚਾਰ ਦੰਦ ਆ ਬਾਈ ਬੱਚੀ,
ਚਾਰ ਦੰਦ, ਕੈ ਦਿਨ ਲੈਂਦੀ ਹੈ?
ਇਹ ਲੈ ਜੂ ਇਹ ਹਫ਼ਤੇ ਤੋਂ ਬਾਹਰ ਬਾਹਰ ਬੱਚੀ ਬਾਈ।
ਪਹਿਲਾ ਸੂਆ, ਪਲੂਣ, ਚਾਰ ਦੰਦ, ਥਣ ਮੁੱਠੀ ਵਾਲਾ ਜਮਾ ਹਨਾ।
ਥਣ ਪੂਰਾ ਥਣ ਲੇਵਾ ਦੇ ਪੱਚੀ ਕਿਲੋ ਦੀ ਮਾਲਕ ਨੇ ਗਾਰੰਟੀ ਦੇ ਬਾਈ, ਪੱਚੀ ਕਿਲੋ ਦੁੱਧ, ਪੂਰੀ ਵੱਡੀ ਵਹਿੜ ਆ ਬਾਈ ਲੈ।
ਠੀਕ ਹੈ।
ਥਣ ਲੇਵਾ ਦਿਖਾ ਮੂਹਰੋਂ ਕਿੱਥੋਂ ਸਟਾਰਟਿੰਗ ਆ ਬਾਈ, ਥਣ ਦੇਖ ਲੈ, ਇਹਦਾ ਭਾਵ ਯਾਰ ਬਈ ਅੱਜ ਬਿਆਸੀ ਹਜ਼ਾਰ ਰੁਪਏ ਲੈਣਾ ਰੱਖੀ ਆ ਫੁੱਲ।
ਇਹਦਾ ਇਹਦਾ ਆਪਾਂ ਭਾਅ ਬਾਜ਼ਾਰ ਜਾ ਕੀ ਰੱਖਿਆ? ਬਿਆਸੀ ਹਜ਼ਾਰ।
ਹਾਂ, ਪੱਚੀ ਕਿਲੋ ਬਈ, ਕੰਡਿਆਂ ਵਾਲਾ ਦੇਣਾ, ਸਿਆਲ ਹੀ ਆ ਲੈ।
ਦੁੱਧ ਦੀ ਐਵਰੇਜ ਲਾ ਕੇ ਚੱਲੀਏ ਆਪਾਂ।
ਲੇਵਾ ਦੇਖ ਲਾਉਂਦੀ ਬੱਚੀ, ਹਲਤਾ ਪਿਆ ਰੋਤੀ ਰੋਤਾ ਬਈ। ਲੈ ਇਧਰੋਂ ਦਿਖਾ ਲੇਵਾ ਕਿਹੇ ਜਿਹਾ।
ਠੀਕ ਹੈ।
ਕਿਸੇ ਕੋਲੇ ਹੋਰ ਹੁੰਦੀ ਵੀ ਲੱਖ ਮੰਗਦਾ ਇਹ ਬੱਚੀ ਦਾ, ਵੱਡੀ ਬਹੁਤ ਆ, ਵਜਨ ਫੁੱਲ ਆ ਬਈ।
ਤੇ ਸੀਮਨ ਵਗੈਰਾ ਦੇ ਪਤਾ ਕਰੇ ਕਿਹੜੇ ਲੱਗੇ ਹੋਏ ਨੇ
ਆਪਾਂ ਉਹ ਨਹੀਂ ਪੁੱਛ ਦਿੰਦੇ ਵੀ ਯਾਰ ਆਲਾ ਗੱਪ ਮਾਰੀ ਤਾਂ ਆਪਾਂ ਮਾਰਾਂਗੇ ਉਹਨੂੰ, ਉਹਦਾ ਕੀ ਫਾਇਦਾ?
ਵੀ ਇਹ ਵੀ।
ਜਿਹੜੀ ਚੀਜ਼ ਆਪਣੇ ਸਾਹਮਣੇ ਆ ਦੀਂਦੀ ਆ। ਲੈ ਮੂੰਹ ਮੱਥਾ ਦੇ,
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਜਾਤ ਬਰੀਡ ਵਾਲੀ ਬੱਚੀ ਆ। ਪਹਿਲਾ ਸੂਆ, ਚਾਰ ਦੰਦ ਸੁੰਦੀ ਪਈ ਆ। ਕੀਮਤ ਇਹਦੀ ਹੈ ਕਿ ਅੱਜ ਦੀ ਬਿਆਸੀ ਹਜ਼ਾਰ ਰੁਪਈਆ।
ਲੰਮੀ ਲੰਮੀ ਤਾਂ ਵਜਨ ਵਜਨ ਕੱਦ ਵਾਲੀ ਫੁੱਲ ਆ।
ਸੋ ਸਾਈਜ਼ ਵਗੈਰਾ ਪੂਰਾ ਬੈਠਦਾ ਓਕੇ ਆ। ਹਾਥੀ ਚਵਾਈ ਵਾਲਾ ਥਣਾ, ਚਾਹੇ ਮਸ਼ੀਨੀ ਚੋਲੀ ਆਪਾਂ ਤੇ ਥਣ ਬੈ
ਲੇਵਾ ਲਾਉਣਾ ਬੱਚੀ ਨੇ ਬਹੁਤ ਆ ਜੇ। ਲੈ ਥਾਲ ਲੇਵਾ ਦੇਖ ਬਈ, ਲੈ
ਤੇ ਜਮਾ ਰੂਹ ਆਫ ਹੀ ਆ, ਜਮਾ ਗੁਲਾਬੀ ਗੁਲਾਬੀ ਹਵਾਨਾ ਪਿਆ ਹਨਾ।
ਦਵਾਈ ਆ ਬਾਲੀ ਚੰਗੀ ਆ ਬੱਚੀ, ਬਾਣ ਨਹੀਂ ਪਾਲਾ, ਠੰਡੀ ਸੀ, ਲੈ ਨਹੀਂ ਲੈ ਹੀ ਬਹਿ ਜਾ ਜਿੱਧਰ ਦੀ ਮਰਜ਼ੀ।
ਠੀਕ ਹੈ। ਠੰਡੀ ਸੀਲ ਪੂਰੀ ਓਕੇ ਆ।
ਵਜਨ ਵਜਨ ਬਹੁਤ ਆ ਬੱਚੀ ਦੇ।
ਪਹਿਲਾ ਸੂਆ ਸੂੰਦੀ ਪਈ ਆ, ਦਿਨ ਹਜੇ ਕੱਢਦੀ ਪਈ ਹੈਗੀ। ਤੇ ਮੂੰਹ ਮੱਥਾ ਦੇਖੋ, ਕੱਦ ਕਾਠ ਤੇ ਪ੍ਰਿੰਟ ਪ੍ਰਿੰਟ ਦੇਖੋ ਬੱਚੀ ਦੇ, ਪੂਰੇ ਚੰਗੇ ਸਾਫ ਸੁਥਰੇ ਫੁੱਲ ਸਾਈਜ਼ ਦੇ ਵਿੱਚ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਰੇਟ ਹੈਗਾ ਇਹਦਾ ਅੱਜ ਦਾ ਜੈਨੂਅਨ ਜਾਂ ਬਿਆਸੀ ਹਜ਼ਾਰ ਰੁਪਈਆ।
ਬਿਆਸੀ ਹਜ਼ਾਰ।
ਸੋ ਚਾਰ ਬੜਾ ਦਿਖਾ ਦਿਆ ਆਪਾਂ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡੇ ਦਾ ਪਿੰਡ ਪੈ ਗਿਆ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।